ਮੈਂ ਇੱਕ ਗੱਲ ਕਹਿਣੀ ਸ਼ੁਰੂ ਕੀਤੀ ਹੈ ਕਿ ਅਸੀਂ ਪੰਜਾਬ ਗੁਰਾਂ ਦੀ ਧਰਤੀ ਹੈ, ਅਸੀਂ ਉੱਥੇ ਬੈਠੇ ਹਾਂ। ਸਾਡੇ ਸਾਹਮਣੇ ਸਾਡੇ ਗੁਰੂ ਸਾਹਿਬਾਨ ਨੇ ਦੁੱਖ ਝੇਲ ਕੇ ਐਡਾ ਜ਼ਬਰਦਸਤ ਮਾਡਲ ਖੜ੍ਹਾ ਕਰ ਦਿੱਤਾ। ਜਿੰਨੀਆਂ ਮੁਸ਼ਕਿਲਾਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਤੇ ਆਈਆਂ, ਕੀ ਸਾਡੇ ਤੇ ਆਣਗੀਆਂ?
ਬਿਲਕੁਲ ਨਹੀਂ।
ਦੱਸੋ ਜੀ। ਚਾਰ ਬੱਚੇ, ਚਾਰ ਸਾਹਿਬਜ਼ਾਦੇ, ਚਾਰੇ ਸ਼ਹੀਦ। ਅਨੰਦਪੁਰ ਸਾਹਿਬ ਆਪਣਾ ਘਰ ਬਣਾਇਆ ਸੀ, ਕਿਲ੍ਹਾ ਬਣਾਇਆ ਸੀ, ਸਭ ਛੱਡਣਾ ਪੈ ਗਿਆ। ਕੋਈ ਸੇਵਕ ਕੋਲ ਨਹੀਂ, ਕੋਈ ਖਾਣ ਪੀਣ ਦਾ ਆਹਰ ਨਹੀਂ, ਮਾਛੀਵਾੜੇ ਦੇ ਹੀ ਗੁਰੂ ਸਾਹਿਬ। ਮੈਨੂੰ ਲੱਗਦਾ ਹੈ ਇਹੋ ਜਿਹੀ ਮੁਸ਼ਕਿਲ ਨਾ ਸਾਡੇ ਤੋਂ ਕਿਸੇ ਤੇ ਆਈ ਹੈ ਤੇ ਨਾ ਕਦੇ ਆਈ। ਗੁਰੂ ਸਾਹਿਬ ਨੇ ਇੰਨੀਆਂ ਮੁਸ਼ਕਿਲਾਂ ਝੇਲ ਕੇ ਵੀ ਚਿੱਠੀ ਕਿਹੜੀ ਲਿਖੀ ਹੈ ਜੀ? ਜ਼ਫਰਨਾਮਾ। ਔਰੰਗਜ਼ੇਬ ਤੂੰ ਹਾਰ ਗਿਆ, ਮੈਂ ਜਿੱਤ ਗਿਆ। ਪੰਜਾਬ ਦੀ ਧਰਤੀ ਦਾ ਕੋਈ ਵੀ ਸ਼ਖਸ, ਮੈਂ ਤੇ ਕਹਿੰਦਾ ਡਿਪਰੈਸ਼ਨ ਸ਼ਬਦ ਸਾਡਾ ਹੈ ਹੀ ਨਹੀਂ, ਸਾਨੂੰ ਇਹ ਵਰਤਣਾ ਨਹੀਂ ਚਾਹੀਦਾ, ਇਹ ਤੇ ਕਦੇ ਹੋ ਹੀ ਨਹੀਂ ਸਕਦਾ ਸਾਨੂੰ। ਜਦੋਂ ਆਪਣੀ ਮੁਸ਼ਕਿਲ ਵੱਡੀ ਲੱਗੇ ਨਾ, ਗੁਰੂ ਸਾਹਿਬ ਦਾ ਜੀਵਨ ਯਾਦ ਕਰ ਲਈਏ, ਆਪਣੀ ਮੁਸ਼ਕਿਲ ਛੋਟੀ ਹੋ ਜਾਏ।